ਜੇ ਮਾਨਸਿਕ ਤਣਾਅ ਚ ਹੈ ਤਾਂ ਵੀ ਗੱਡੀ ਨਾ ਚਲਾਓ, ਜੇ ਤੁਸੀਂ ਅਨੀਂਦੇ ਹੋ ਤਾਂ ਵੀ ਗੱਡੀ ਨਾ ਚਲਾਓ, ਕਿਉਂਕਿ ਬਹੁਤ ਗੰਭੀਰ ਜਿਹੜੇ ਹਾਦਸੇ ਉਹ ਹੋ ਸਕਦੇ ਨੇ।
ਰਾਤ ਨੂੰ DMC ਰੁਕਿਆ, ਸਵੇਰੇ ਆਇਆ ਤਾਂ ਉਹਦੀ ਅੱਖ ਲੱਗ ਗਈ ਤੇ ਅੱਖ ਲੱਗਣ ਨਾਲ ਗੱਡੀ ਉਹ ਸਾਹਮਣੇ Divider ਤੇ ਚੜ੍ਹ ਗਈ, ਜਿਸ ਦੇ ਕਰਕੇ ਉਹਦਾ ਲਾਈਟ ਟੁੱਟ ਗਿਆ, ਉਹਦੇ ਗੱਡੀ ਪਲਟ ਗਈ। ਤੇ ਮੈਨੂੰ ਤਾਂ 15-20 ਮਿੰਟ ਬਾਅਦ ਫੋਨ ਆਇਆ, ਮੈਂ ਫਟਾਫਟ ਭੱਜਿਆ ਆਇਆ, ਫਿਰ ਉਸ ਹਿਸਾਬ ਨਾਲ ਦੇਖਿਆ ਉਹਨੂੰ ਫਟਾਫਟ ਫੋਰਟੀ ਹਸਪੀਟਲ ਲੈ ਗਿਆ।
ਉਹ ਦੇਖਿਆ ਇੱਕ ਬੰਦਾ ਉਹ ਗੱਡੀ ਦੇ ਵਿੱਚੋਂ ਸੀ, ਉਹਨੂੰ ਕੱਢਿਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। Ludhiana ਦੇ Chandigarh Road ਦੇ ਉੱਤੇ ਜਮਾਲਪੁਰ ਦੇ ਕੋਲ ਇੱਕ ਸਵੇਰੇ ਬਹੁਤ ਵੱਡਾ ਹਾਦਸਾ ਹੋਇਆ ਆ, ਜਿਹਦੇ ਵਿੱਚ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜਿਹੜੇ ਹਾਦਸਾ ਹੋਇਆ ਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਇਹ ਕਾਰ ਹੈਗੀ ਆ, ਕਹਿੰਦੇ ਦੱਸਿਆ ਜਾਂਦਾ ਵੀ 6 ਤੋਂ 7 ਜਿਹੜੀਆਂ ਪਲਟੀਆਂ ਇਹ ਖਾਧੀ ਹੈ, ਪਰ ਕਿਸੇ ਵੀ ਜਾਨੀ ਨੁਕਸਾਨ ਦਾ ਕੋਈ ਵੀ ਸਮਾਚਾਰ ਨਹੀਂ ਹੈ। ਤੇ ਗੱਲਬਾਤ ਕਰਵਾਵਾਂਗੇ, ਨਾਲ ਮੌਜੂਦ ਨੇ ਇਹ ਭਾਈ ਸਾਹਿਬ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਈਆ ਦੀਪਕ ਸਿੰਗਲਾ।
ਅੱਛਾ, ਇਹ ਕੀ ਹੋਇਆ ਸੀ, ਕਦੋਂ ਹੋਇਆ ਸੀ ਮਾਮਲਾ ਇਹ?
ਮੇਰਾ ਬ੍ਰਦਰ ਹੈ ਜਿਹੜਾ ਗੱਡੀ ਚਲਾ ਰਿਹਾ ਸੀ, ਕਜ਼ਨ ਹੈ ਜੀ, ਉਹ DMC ਤੋਂ ਆ ਰਿਹਾ ਸੀ, ਉਹਦਾ ਫਰੈਂਡ ਤੇ ਸਟੰਟ ਪਏ ਸੀ ਕੱਲ੍ਹ। ਉਹ ਰਾਤ ਨੂੰ DMC ਰੁਕਿਆ, ਸਵੇਰੇ ਆਇਆ ਤਾਂ ਉਹਦੀ ਅੱਖ ਲੱਗ ਗਈ ਤੇ ਅੱਖ ਲੱਗਣ ਨਾਲ ਗੱਡੀ ਉਹ ਸਾਹਮਣੇ Divider ਤੇ ਚੜ੍ਹ ਗਈ, ਜਿਸ ਦੇ ਕਰਕੇ ਉਹਦਾ ਲਾਈਟ ਟੁੱਟ ਗਿਆ, ਉਹਦੇ ਗੱਡੀ ਪਲਟ ਗਈ ਜੀ।
ਇਹ ਕਿੰਨੀਆਂ ਕੁ ਪਲਟੀਆਂ ਖਾਧੀ? ਤੇ ਕਹਿੰਦੇ ਜੀ ਕਾਫੀ ਪਲਟੀਆਂ ਖਾਧੀਆਂ।
ਭਈਆ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ, ਕਿਉਂਕਿ ਮੈਨੂੰ ਤਾਂ 15-20 ਮਿੰਟ ਬਾਅਦ ਫੋਨ ਆਇਆ, ਮੈਂ ਫਟਾਫਟ ਭੱਜਿਆ ਆਇਆ, ਫਿਰ ਉਸ ਹਿਸਾਬ ਨਾਲ ਦੇਖਿਆ ਉਹਨੂੰ ਫਟਾਫਟ ਫੋਰਟੀ ਹਸਪੀਟਲ ਲੈ ਗਿਆ। ਉਹਨੂੰ ਥੋੜ੍ਹੇ ਬਹੁਤ ਪੱਟੀਆਂ ਵਾ, ਜਿਵੇਂ ਗੋਡੇ ਸਕ੍ਰੈਚ ਵਗੈਰਾ ਆਏ ਨੇ, ਫਿਰ ਉਹ ਇੱਕ 10-15 ਮਿੰਟ ਅਸੀਂ ਰੁਕੇ ਫੋਰਟੀ ਹਸਪੀਟਲ, ਫਿਰ ਅਸੀਂ ਘਰ ਲੈ ਗਏ। ਠੀਕ ਹੈ, ਕੁਛ ਨਹੀਂ ਆਇਆ ਜੀ, ਉਹ ਕੁਛ ਨਹੀਂ, ਕੁਛ ਨਹੀਂ ਹੋਇਆ, ਇਕੱਲਾ ਗੱਡੀ ਦਾ ਨੁਕਸਾਨ ਹੋਇਆ ਜੀ।
ਮਤਲਬ ਕੋਈ ਗੰਭੀਰ ਚੋਟ ਤਾਂ ਨਹੀਂ ਆਈ? ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਸਿਰਫ ਗੱਡੀ ਦਾ ਹੀ ਨੁਕਸਾਨ ਹੋਇਆ, ਤੇ ਇਹ ਸਿਰਫ ਅਨੀਂਦਾ ਰਹਿਣ ਕਰਕੇ ਹੀ ਹੋ ਗਿਆ, ਹਨਾ?
ਹਾਂਜੀ ਹਾਂਜੀ।
ਅੱਛਾ, ਕੋਈ ਪੁਲਿਸ ਮੁਲਾਜ਼ਮ ਆਏ ਸੀ ਮੌਕੇ ਤੇ?
ਉਸ ਵਕਤ ਤਾਂ ਕੋਈ ਨਹੀਂ ਸੀ, ASI Daljit Singh ji ਖੜ੍ਹੇ ਸੀ, ਉਹ ਨਿਕਲ ਰਹੇ ਹੋਣਗੇ ਜਿਹੜੇ ਟ੍ਰੈਫਿਕ ਦੇ ਨੇ, ਉਹਨਾਂ ਨੇ ਸ਼ਾਇਦ ਗਰੁੱਪ 'ਚ ਫੋਟੋਆਂ ਪਾਈਆਂ ਨੇ, ਉਹਨਾਂ ਕਰਕੇ ਥੋੜ੍ਹਾ ਬਹੁਤ ਹੈ, ਹੋਰ ਕੋਈ ਨਹੀਂ ਆਇਆ ਜੀ।
ਚਲੋ ਕੋਈ ਵੀ ਹੈ, ਚਾਹੇ ਹਾਦਸਾ ਕਿਤੇ ਵੀ ਹੋ ਸਕਦਾ ਆ, ਪਰ ਆਪਾਂ ਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਵੀ ਆਪਾਂ ਜੇ ਮਾਨਸਿਕ ਤਣਾਅ ਚ ਹੈ ਤਾਂ ਵੀ ਗੱਡੀ ਨਾ ਚਲਾਓ, ਜੇ ਤੁਸੀਂ ਅਨੀਂਦੇ ਹੋ ਤਾਂ ਵੀ ਗੱਡੀ ਨਾ ਚਲਾਓ, ਕਿਉਂਕਿ ਬਹੁਤ ਗੰਭੀਰ ਜਿਹੜੇ ਹਾਦਸੇ ਉਹ ਹੋ ਸਕਦੇ ਨੇ, ਕੋਈ ਇਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਆ, ਤੁਹਾਡੀ ਉਹ ਵੀ ਗੱਲਬਾਤ ਕਰਵਾਉਂਦੇ ਆ। ਦਲਜੀਤ ਸਿੰਘ ਜੀ ਮੌਕੇ ਤੇ ਪਹੁੰਚੇ ਸੀ, ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਵੀ ਕੀ ਸੀਗਾ ਮਾਮਲਾ, ਕਦੋਂ ਦਾ ਮਾਮਲਾ ਹੈ ਤੇ ਇਹਦੇ ਵਿੱਚ ਕੀ ਕੁਝ ਹੋਇਆ ਆ। ਸਰ, ਇੱਕ ਕਾਰ ਪਲਟੀ ਖਾਧੀ ਹੈ ਜਮਾਲਪੁਰ ਰੀਗਲ ਬਲੂ ਦੇ ਸਾਹਮਣੇ, ਉਹ ਕੀ ਸੀ ਮਾਮਲਾ, ਕਦੋਂ ਦੀ ਗੱਲ ਹੈਗੀ ਹੈ ਤੇ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ ਸਰ, ਸੱਟ ਤੇ ਨੋਰਮਲ ਸੀ। ਮੈਨੂੰ ਕੋਈ 6:15 ਵਜੇ ਬੇਟੇ ਦਾ ਫਰੈਂਡ ਜਿੰਮ ਜਾਂਦੇ ਆ ਇਕੱਠੇ, ਉਹ ਆਇਆ ਘਰੇ, ਉਹਨੇ ਮੈਨੂੰ ਕਿਹਾ ਵੀ ਅੰਕਲ ਉੱਥੇ ਕੋਈ ਗੱਡੀ ਪਲਟੀ ਹੈ। ਤੇ ਮੈਂ ਸਵੇਰੇ ਜਿੱਦਾਂ ਉੱਠੀਦਾ ਘਰੋਂ ਸਿਵਲ 'ਚ ਹੀ ਮੈਂ ਚਲਾ ਗਿਆ ਮੌਕੇ 'ਤੇ, ਤੇ ਉਹ ਦੇਖਿਆ ਇੱਕ ਬੰਦਾ ਉਹ ਗੱਡੀ ਦੇ ਵਿੱਚੋਂ ਸੀ, ਉਹਨੂੰ ਕੱਢਿਆ ਤੇ ਉਹ ਨੋਰਮਲ ਸੀਗਾ। ਤੇ ਉਹਦੇ ਦੱਸਣ ਮੁਤਾਬਕ ਵੀ ਉਹਨਾਂ ਦਾ ਕੋਈ ਐਡਮਿਟ ਸੀ ਰਿਸ਼ਤੇਦਾਰ ਆਪਣੇ ਹੀਰੋ ਹਾਰਟ 'ਚ, ਉਹ ਰਾਤ ਉੱਥੇ ਉਹਨੇ ਡਿਊਟੀ ਦਿੱਤੀ ਹੋਣੀ ਹੈ ਤੇ ਉਹਦੀ ਕਿਤੇ ਅੱਖ ਲੱਗ ਗਈ ਤੇ ਉਹਦੀ ਅੱਖ ਲੱਗਣ ਕਰਕੇ ਗੱਡੀ ਆਪਣੇ ਆਪ ਪਲਟੀ ਸੀ।
ਇਹ Divider 'ਚ ਵੱਜੀ ਹੈ?
ਹਾਂ ਸਰ, Divider ਵੱਜੀ ਸੀ। ਮੇਰੇ ਤੋਂ ਪਹਿਲੇ ਉੱਥੇ ਜਿਹੜੇ NH ਵਾਲੇ ਪਹੁੰਚ ਚੁੱਕੇ ਸੀ।
ਮੈਂ ਫਿਰ ਜਾ ਕੇ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਮੈਂ ਠੀਕ ਹੈ। ਫਿਰ ਉਹਨਾਂ ਦੇ ਘਰੋਂ ਕਿਸੇ ਨੂੰ ਬੁਲਾਇਆ ਤੇ ਮੈਂ ਉਹਨੂੰ ਫੋਟੀ 'ਚ ਭੇਜਤਾ ਤੇ ਉਹ ਤੋਂ ਬਾਅਦ ਮੈਂ ਆਪਣੇ ਕੰਟਰੋਲ ਤੇ ਦੱਸਿਆ ਵੀ ਇੱਥੇ ਫੋਰਸ ਆ ਜਾਵੇ ਤੇ ਮੇਰੀ ਫੋਰਸ ਆਉਣ ਤੇ ਮੈਂ ਉੱਥੋਂ ਆ ਗਿਆ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖਿਆ ਵੀ ਇਹ ਜਿਹੜਾ ਹਾਦਸਾ ਹੋਇਆ ਹੈ ਸਵੇਰੇ, ਇਹ ਅਨੀਂਦੇ ਰਹਿਣ ਕਰਕੇ ਹੋਇਆ ਹੈ, ਕਿਉਂਕਿ ਉਹਨਾਂ ਨੇ ਰਾਤ ਕਿਤੇ ਡੀਐਮਸੀ ਦੇ ਵਿੱਚ ਆਪਣੇ ਰਿਸ਼ਤੇਦਾਰ ਦਾ ਹਾਲ ਪੁੱਛਣ ਗਏ ਸੀ ਤੇ ਉੱਥੇ ਉਹਨਾਂ ਨੂੰ ਲੇਟ ਹੋ ਗਈ ਜਾਂ ਉਹਨਾਂ ਨੂੰ ਰਾਤ ਕੱਟਣੀ ਪਈ ਉੱਥੇ। ਪਰ ਜਿਹੜਾ ਸਵੇਰੇ ਜਦੋਂ ਘਰ ਨੂੰ ਵਾਪਸੀ ਆ ਰਹੇ ਸੀਗੇ ਤੇ ਅਨੀਂਦਾ ਹੋਣ ਕਰਕੇ ਜਿਹੜਾ Divider ਦੇ ਵਿੱਚ ਜਿਹੜੀ ਹੈਗੀ ਆ ਉਹ ਕਾਰ ਵੱਜੀ ਹੈ ਤੇ ਜਿਹਦੇ ਕਰਕੇ ਪਲਟੀਆਂ ਖਾਧੀ ਹੈ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। Ludhiana ਤੋਂ ਕੈਮਰਾਮੈਨ ਸੰਜੇ ਦੇ ਨਾਲ ਪ੍ਰਦੀਪ ਭੰਡਾਰੀ, Ludhiana live.